Congress ਦੇ ਵਿੱਚ ਇੱਕ ਵਾਰ ਫਿਰ ਤੋਂ ਕਲੇਸ਼ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਜਿੱਥੇ ਕਾਂਗਰਸ ਆਪਣੀ ਆਪਸੀ ਗੁੱਟਬਾਜ਼ੀ ਤੇ ਆਪਸੀ ਕਲੇਸ਼ ਕਾਰਨ ਚਰਚਾ 'ਚ ਰਹਿੰਦੀ ਹੈ, ਹੁਣ ਫਿਰ ਦੁਬਾਰਾ ਤੋਂ ਉਸ ਤਰ੍ਹਾਂ ਦੇ ਹੀ ਕਲੇਸ਼ ਆਪਣੀ ਆਪਣੀ ਸੀਟ ਨੂੰ ਲੈ ਕੇ ਵੇਖਣੇ ਸ਼ੁਰੂ ਹੋ ਚੁੱਕੇ ਨੇ, ਦਿਖਾਈ ਦੇਣੇ ਸ਼ੁਰੂ ਹੋ ਚੁੱਕੇ ਨੇ, ਚਾਹੇ ਅਜੇ ਤੱਕ ਸਵਾ ਸਾਲ ਬਾਕੀ ਪਿਆ ਹੈ ਚੋਣਾਂ ਨੂੰ। ਇਹ ਸਾਰੀ ਤਸਵੀਰ ਤੁਸੀਂ ਵੇਖੋ, ਇਹ ਤਸਵੀਰ ਹੈ ਜਿੱਥੇ jasbir singh gill dimpa ਜਿਹੜੇ ਸਾਬਕਾ ਲੋਕ ਸਭਾ ਦੇ ਸਾਂਸਦ ਨੇ ਉਹਨਾਂ ਦੀ ਹੈ, ਜਿਹੜੇ ਕਿ ਅੰਮ੍ਰਿਤਸਰ ਈਸਟ ਦੇ ਵਿੱਚ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਤੇ ਆਪਣੀ ਅੰਮ੍ਰਿਤਸਰ ਤੋਂ ਹੁਣ ਜੋ ਉਹਨਾਂ ਦੇ ਪਿਛਲੇ ਬਿਆਨ ਦੀ ਜੇ ਗੱਲ ਕਰ ਲਈਏ, ਉਹ ਆਉਣ ਵਾਲੀਆਂ 2027 ਦੀਆਂ ਚੋਣਾਂ ਦੇ ਲਈ ਲੜਨਾ ਚਾਹੁੰਦੇ ਸੀ, MLA ਲੜਨਾ ਚਾਹੁੰਦੇ ਨੇ, ਜਿਸ ਕਰਕੇ ਉਹ ਸ਼ਾਇਦ ਮੀਟਿੰਗਾਂ ਵੀ ਕਰ ਰਹੇ ਨੇ। ਤੇ ਅੰਮ੍ਰਿਤਸਰ ਈਸਟ ਉਹੀ ਇਲਾਕਾ ਹੈ ਜਿੱਥੇ ਕਿ navjot singh sidhu ਦਾ ਗੜ੍ਹ ਮੰਨਿਆ ਜਾਂਦਾ ਹੈ ਤੇ navjot singh sidhu ਉੱਥੋਂ ਦੀ ਜਿੱਤਦੇ ਆਏ ਨੇ ਤੇ ਬੀਤੇ ਪਿਛਲੀ ਵਾਰ ਉਹ ਹਾਰ ਗਏ। ਤੇ ਹੁਣ ਇਹ ਤਸਵੀਰ ਤੁਸੀਂ ਵੇਖ ਰਹੇ ਹੋ ਜਿਹਦੇ 'ਚ jasbir singh gill dimpa ਨੇ ਤੇ ਉਸ ਦੇ ਨਾਲ ਹੀ navjot kaur sidhu ਵੱਲੋਂ ਇਸ ਵੀਡੀਓ ਦੇ ਨੀਚੇ ਕਮੈਂਟ ਕੀਤਾ ਗਿਆ ਹੈ। ਉਹਨਾਂ ਨੇ ਕੀ ਲਿਖਿਆ ਤੁਸੀਂ ਵੇਖੋ, ਅਕਾਲੀ ਦਲ ਮਜੀਠੀਆ ਟੀਮ, ਯਾਨੀ ਕਿ ਸਿੱਧਾ ਸਿੱਧਾ ਆਪਣੀ ਹੀ ਕਾਂਗਰਸ ਦੇ ਲੀਡਰ jasbir singh gill dimpa ਨੂੰ ਟਾਰਗੇਟ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਇਹ ਅਕਾਲੀ ਦਲ ਦੀ ਟੀਮ ਆ ਤੇ ਮਜੀਠੀਆ ਦੀ ਟੀਮ ਹੈ ਜਿਹੜੀ ਕਿ ਜਿਨ੍ਹਾਂ ਨਾਲ ਇਹ ਮੀਟਿੰਗਾਂ ਕਰ ਰਹੇ ਨੇ। ਤੇ ਖੁਦ ਵੀ ਇਹਨਾਂ ਨੂੰ ਸ਼ਾਇਦ ਇਹ ਇਸ ਕਮੈਂਟ ਤੋਂ ਸ਼ਾਇਦ ਇਹੀ ਅਨੁਮਾਨ ਅਸੀਂ ਲਗਾ ਸਕਦੇ ਹਾਂ ਕਿ ਇਹ ਖੁਦ jasbir singh gill dimpa ਨੂੰ ਵੀ ਮਜੀਠੀਆ ਜਾਂ ਅਕਾਲੀ ਦਲ ਦਾ ਬੰਦਾ ਕਹਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਜੇ ਅਸੀਂ ਇਹਨਾਂ ਦੀ ਪ੍ਰੋਫਾਈਲ ਦੇਖੀਏ ਜਿਹਦੇ ਵਿੱਚ ਨਵਜੋਤ ਸਿੱਧੂ ਲਿਖਿਆ ਹੋਇਆ, ਤੁਸੀਂ ਉਹ ਵੇਖ ਸਕਦੇ ਹੋ, ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਜਿਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਪ੍ਰੋਫਾਈਲ ਹੈ, navjot kaur sidhu ਦੀ ਪ੍ਰੋਫਾਈਲ ਹੈ, 13,000 ਫੋਲੋਅਰਸ ਨੇ ਤੇ 1,500 ਫੋਲੋਇੰਗ ਨੇ। ਤੇ ਇਸ ਤੋਂ ਬਾਅਦ ਨੀਚੇ ਜੇਕਰ ਆਪਾਂ ਜਾਈਏ ਤਾਂ navjot kaur sidhu ਦੀਆਂ ਹੀ ਸਾਰੀਆਂ ਪੋਸਟਾਂ ਇਹਦੇ ਤੇ ਪਲ ਪਲ ਦੀ ਪੋਸਟ ਜਿਹੜੀ ਹੈ ਉਹ ਪਾਈ ਗਈ ਹੈ। ਯਾਨੀ ਕਿ ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਇਹ ਜਿਹੜਾ ਕਮੈਂਟ ਕੀਤਾ ਗਿਆ ਪੋਸਟ ਦੇ ਨੀਚੇ ਆ navjot kaur sidhu ਦੀ ਆਪਣੀ ਅਫੀਸ਼ੀਅਲ ਆਈਡੀ ਤੋਂ ਹੀ ਜਿਹੜਾ ਹੈ ਉਹ ਕਮੈਂਟ ਕੀਤਾ ਗਿਆ। ਤਾਂ ਇਸ ਤੋਂ ਇੱਕ ਵਾਰ ਫਿਰ ਸਾਹਮਣੇ ਆ ਗਈ ਹੈ ਗੱਲ ਕਿ ਆਖਿਰਕਾਰ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਉਧਰ ਹੀ ਦੂਜੇ ਪਾਸੇ ਕਾਂਗਰਸ ਨੇ ਅਨਿਲ ਜੋਸ਼ੀ ਨੂੰ ਵੀ ਅੰਮ੍ਰਿਤਸਰ ਤੋਂ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਰਿਹਾ ਹੈ ਤੇ ਉਹਨਾਂ ਦੇ ਹਲਕੇ ਦੇ ਵਿੱਚ ਜਿਹੜੇ ਪੁਰਾਣੇ ਕਾਂਗਰਸੀ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਬਗਾਵਤ ਕਰ ਦੇਣ। ਪਰ navjot kaur sidhu ਬੀਤੇ ਕੁਝ ਦਿਨ ਪਹਿਲਾਂ ਹੀ ਆਪਣੀ ਇੱਕ ਵੀਡੀਓ ਦੇ ਵਿੱਚ ਕਹਿ ਰਹੇ ਸੀ ਕਿ ਇਹ ਕਾਂਗਰਸੀਆਂ ਦੇ ਵਿੱਚ ਇਹੀ ਗੱਲ ਮਾੜੀ ਹੈ ਕਿ ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, ਪਰ ਸ਼ਾਇਦ navjot kaur sidhu ਖੁਦ ਭੁੱਲ ਗਏ ਕਿ ਕਮੈਂਟ ਕਰਨ ਲੱਗਿਆ ਇਹ ਵੀ ਤੁਹਾਡੀ ਪਾਰਟੀ ਦੇ ਖਿਲਾਫ ਹੀ ਜਾਵੇਗਾ, ਕਿਉਂਕਿ jasbir singh dimpa ਵੀ ਤੁਹਾਡੀ ਪਾਰਟੀ ਦੇ ਪੁਰਾਣੇ ਲੀਡਰ ਨੇ, ਤੁਹਾਡੇ ਆਉਣ ਤੋਂ ਪਹਿਲਾਂ ਦੇ ਉਹ ਸ਼ੁਰੂ ਤੋਂ ਕਾਂਗਰਸ ਦੇ ਲੀਡਰ ਨੇ। ਤਾਂ ਇਹ ਗੱਲਾਂ ਕਿਤੇ ਨਾ ਕਿਤੇ ਸਾਹਮਣੇ ਜ਼ਰੂਰ ਆ ਰਹੀਆਂ ਨੇ ਕਿ ਕਾਂਗਰਸ ਦੇ ਫਿਰ 'ਚ ਫਿਰ ਦੁਬਾਰਾ ਤੋਂ ਆਪਸੀ ਕਲੇਸ਼ ਹੁਣੇ ਤੋਂ ਹੀ ਸ਼ੁਰੂ ਹੋ ਗਏ ਨੇ ਤੇ ਹੁਣ ਅੱਗੇ ਅੱਗੇ ਵੇਖਣਾ ਹੈ ਹੁੰਦਾ ਕੀ ਹੈ, ਕਿਉਂਕਿ ਪਿਛਲੀ ਵਾਰ ਕਾਂਗਰਸ ਇਹਨਾਂ ਗੱਲਾਂ ਕਰਕੇ ਹੀ ਆਪਣੇ ਹੀ ਜਿੱਤੀ ਹੋਈ ਸਟੇਟ ਗਵਾ ਬੈਠੀ ਸੀ ਤੇ ਹੁਣ ਇਸ ਵਾਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਬਕ ਲੈਂਦੀ ਹੈ ਜਾਂ ਫਿਰ ਨਹੀਂ, ਆ ਵੇਖਣ ਵਾਲੀ ਗੱਲ ਹੋਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।